15 ਕਿਲੋ ਬੋਲੀ ਰੈਡੀ ਆ।
ਜਮਾਨ ਜੀ ਲੋ।
ਆ ਪਿਛਲੇ ਥਣਾਂ ਚ ਵੀ ਮਾਰਦੀ ਬਾਈ। ਲੈ ਧਾਰਾਂ ਧੂਰਾਂ ਸੱਜਣੋਂ ਤੁਹਾਨੂੰ ਮਾਰ ਕੇ ਆਪਾਂ ਨੇ ਦਿਖਾਤੀਆਂ, ਧਾਰ ਧੂਰ ਦੇ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ ਚਾਹੇ। ਤੇ ਮੇਨ ਗੱਲ ਆ ਜਿਹੜੀ ਸੱਜਣੋ, ਉਹ ਇਹਦਾ ਪ੍ਰਿੰਟ ਪ੍ਰੁੰਟ ਵੀ ਚੰਗਾ ਲੈ, ਦੰਦ ਵੀ ਦਿਖਾਏ ਦਿੰਦੇ ਆ, ਨਵੇੜੇ ਦਿੰਦੇ ਆ ਕੰਮ ਸਟਾਰਟਿੰਗ 'ਚ ਨਵੇੜਦਾ ਨਾ, ਪਿਓਰ ਦੋ ਦੰਦ ਆ। ਤੇ ਬਾਡੀ ਬੂਡੀ ਬਾਹਲੀ ਆ ਵੱਛੀ ਦੀ ਜੇ ਗੱਲ ਕਰ ਲਈਏ, ਤੇ ਥੋੜੀ ਬਹੁਤੀ ਜੱਗੀ ਕ੍ਰੋਸ 'ਚ ਵੀ ਆ ਗਈ ਹਨਾ। ਕੱਦ ਕਾਠ ਹੈਗਾ ਸੱਜਣੋ ਫੁੱਲ ਵੱਡਾ, ਕਪੈਨ ਜਿੱਡੀ ਵੱਛੀ ਲੱਗਿਆ ਤੁਹਾਨੂੰ ਦਿਖਾਉਣ ਮੈਂ। ਮੂੰਹੋਂ ਦੰਦਾਂ 'ਚ ਵੀ ਆਪਾਂ ਨੇ ਵੀਡੀਓ 'ਚ ਚੈੱਕ ਕਰਾ ਤੇ।
ਜਿਵੇਂ ਪਹਿਲਾਂ ਹੱਥ ਨਹੀਂ ਲਾਉਣ ਦਿੰਦੀਆਂ।
ਹਾਂ, ਠੰਡੀ ਸੀਲ ਵੀ ਪੂਰੀ ਆ ਜੇ ਗੱਲ ਕਰ ਲਈਏ।
ਇਹ ਜੱਫੀਆਂ ਪਾਈ ਚੱਲਿਓ।
ਹਾਂ, ਠੰਡੀ ਸੀਲ ਵੀ ਚੰਗੀ ਆ। ਲੈ ਲੈ ਚੱਲ ਬਾਈ ਇਹਨੂੰ, ਆ ਲੈ ਚੱਲ, ਪਛਾਣ ਤੋਂ ਵੀ ਦਿਖਾ ਦੀ ਤਰਸ ਲੇਵਾ ਤੇ ਥਣ ਥਨੌੜ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਦੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਬਰਨਾਲੇ, ਪਹੁੰਚੇ ਆ ਸੇਖਾ ਰੋਡ ਤੇ, ਜੱਗੀ ਲਵੇ ਪਹੁੰਚੇ ਆ। ਮਸ਼ਹੂਰ ਕੰਮ ਆ ਵਪਾਰ ਦਾ, ਪੁਰਾਣਾ ਕੰਮ ਆ ਬਾਈ ਦਾ। ਇੱਕ ਵਾਰੀ ਤਰਸ ਸਾਰੇ ਜਾਨਵਰਾਂ ਤੇ ਮਾਰ ਦਿਓ ਓਏ। ਖੜੇ ਵੱਡੀ ਗਿਣਤੀ ਚ ਨੇ, ਦਿਖਾਵਾਂਗੇ ਚਾਰ ਜਾਨਵਰ, ਦੋ ਤਾਜ਼ੀਆਂ ਸੂਈਆਂ ਨੇ, ਦੋ ਸੂਣ ਵਾਲੀਆਂ ਨੇ ਤੇ ਇੱਕ ਦਿਖਾਵਾਂਗੇ ਸੱਜਣੋ ਛੋਟੇ ਰੇਟ ਦੀ, ਕਿਸੇ ਆਪਣੇ ਕਹਿ ਲਈਏ ਵੀ ਨਾਰਮਲ ਸੱਜਣ ਦੇ ਦੁੱਧ ਪੀਣ ਵਾਲੀ ਦਿਖਾਵਾਂਗੇ। ਹੈਗੀ ਆ ਤੋਕੜ, ਕਿਉਂਕਿ ਜਦੋਂ ਜੇ ਉਹ ਗਾਂ ਰੈਡੀ ਹੋ ਗਈ ਨਾ ਅੱਗੇ ਬਾਡੀ ਬੂਡੀ ਵਾਲੀ ਆਹ ਤਰਸ ਹੋਏ ਤੇ ਮਾਰਦੇ ਕੈਮਰਾ ਹੈ। ਤੇ ਜਦੋਂ ਇਹ ਤਿਆਰ ਹੋ ਗਈ ਸੱਜਣੋ, ਉਦੋਂ ਹੋਣੀ ਆ ਚੰਗੇ ਮੁੱਲ ਦੀ ਤਿਆਰ। ਤੇ ਨਾਲ ਨਾਲ ਅੱਜ ਇੱਕ ਤੁਹਾਨੂੰ ਮਿਸਤਰੀ ਨੂੰ ਵੀ ਮਿਲਾਉਂਗਾ ਜਿਹੜਾ ਲਾਉਂਦਾ ਫਫਾਰੇ, ਫਫਾਰਿਆਂ ਦਾ ਕੰਮ ਕਰਦਾ। ਤੇ ਫੀਸ ਮੈਂ ਬਾਈ ਨੂੰ ਕਿਹਾ ਦੀ ਫੀਸ ਉਹ ਤੋਂ ਵੀ ਆਪਾਂ ਵਿੱਚ ਹੀ ਲੈ ਲਾਂਗੇ ਵੀਡੀਓ ਦੇ ਅੱਜ। ਤੇ ਆਜੋ ਬਾਈ ਜੱਗੀ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣੋ ਸਾਰੇ ਜਾਨਵਰਾਂ ਦੇ ਵੀਡੀਓ 'ਚ ਹੀ ਕਰਾਵਾਂਗੇ। ਹੋਰ ਜੱਗੀ ਕੀ ਹਾਲ ਆ?
ਕੀ ਹਾਲ ਹੈ ਜੀ ਬਾਈ, ਠੀਕ ਹੋ?
ਚੜ੍ਹਦੀ ਕਲਾ। ਕਿਵੇਂ ਚੱਲਦਾ ਕੰਮ?
ਜਮਾਨ ਓਕੇ ਜੀ। ਕੰਮ ਪੂਰਾ ਵਧੀਆ ਜੀ।
ਚੱਲਦਾ ਟਿਪ ਟੌਪ?
ਮੈਂ ਕਿਹਾ ਪੂਰਾ ਐਨ ਟੌਪ।
ਹਾਂ, ਇੱਥੋਂ ਕਰ ਲਈਏ ਸਟਾਰਟ ਆਪਾਂ।
ਹਾਂ ਜੀ, ਇਹ ਤੋਂ ਕਰ ਲੈਂਦੇ ਜੀ।
ਹਾਂ, ਤੋਰ ਦੇ ਬਾਈ ਖੋਲ ਕੇ। ਕਿਹੜਾ ਸੂਆ ਜੱਗੀ ਦਾ?
ਇਹ ਪਹਿਲਣ ਵੱਛੀ, ਦੋ ਦੰਦ ਹੈ ਜੀ ਮੂੰਹੋਂ।
ਮੂੰਹੋਂ ਦੋ ਦੰਦ ਦਾ।
ਜਮਾ ਪਿਓਰ ਪਤੰਦੀ ਪੱਟ ਕੇ ਦਿਖਾ ਸਕਦੇ ਹਾਂ ਜੀ।
ਲੈ ਤਰਸਾ ਦਿਖਾ ਦੇ ਸਮਾਰ ਕੇ ਓਏ, ਟਰੱਕ ਜਿੱਡੀ ਵੱਛੀ ਆ, ਮੂੰਹੋਂ ਹੈਗੀ ਆ ਦੋ ਦੰਦ। ਤੇ ਮੇਨ ਗੱਲ ਆ ਜਿਹੜੀ ਸੱਜਣੋ, ਉਹ ਇਹਦਾ ਪ੍ਰਿੰਟ ਪ੍ਰੁੰਟ ਵੀ ਚੰਗਾ ਲੈ, ਦੰਦ ਵੀ ਦਿਖਾਏ ਦਿੰਦੇ ਆ, ਨਵੇੜੇ ਦਿੰਦੇ ਆ ਕੰਮ ਸਟਾਰਟਿੰਗ 'ਚ ਨਵੇੜਦਾ ਨਾ, ਪਿਓਰ ਦੋ ਦੰਦ ਆ। ਤੇ ਬਾਡੀ ਬੂਡੀ ਬਾਹਲੀ ਆ ਵੱਛੀ ਦੀ ਜੇ ਗੱਲ ਕਰ ਲਈਏ, ਤੇ ਥੋੜੀ ਬਹੁਤੀ ਜੱਗੀ ਕ੍ਰੋਸ 'ਚ ਵੀ ਆ ਗਈ ਹਨਾ।
ਹਾਂ ਜੀ, ਮਤਲਬ ਜਿਹੜੀ ਆਪਾਂ HF ਜਮਾ ਪਿਓਰ ਆ, ਦੇਖੋ ਅੱਜ ਦੇ ਟਾਈਮ 'ਚ ਨਾ ਥੋੜੀ ਗਰਮੀ ਜ਼ਿਆਦੇ ਹੈਗੀ।
ਠੀਕ ਹੈ ਗੱਲ। ਹਾਂ ਜਮਾ
ਉਹ ਆਮ ਹਰ ਇੱਕ ਬੰਦੇ ਤੋਂ ਉਨੀ ਮਤਲਬ ਉਹ ਨਹੀਂ ਪਹੁੰਚ ਨਹੀਂ ਹੁੰਦੀ ਵੀ ਉਹਨੇ ਸਾਧਨ ਨਹੀਂ ਕਰੇ ਜਾਂਦੇ ਪਿਓਰ ਵਾਸਤੇ।
ਠੀਕ ਹੈ ਗੱਲ। ਤੇ ਮੇਨ ਗੱਲ ਆ ਯਾਰ ਜਿਹੜੀ ਵੱਛੀ ਸੱਜਣੋਂ ਸ਼ੌਕੀਨ ਵੀ ਬਾਹਲੀ ਆ, ਜਿਹੜੇ ਫਾਰਮ ਤੇ ਜਾਊਗੀ ਜੱਗੀ ਸ਼ਾਨ ਬਣਾ ਦੂਗੀ ਫਾਰਮ ਦੀ, ਜਿਹੜੇ ਫਾਰਮ ਤੇ ਇਹ ਜਾਊਗੀ।
ਮੈਂ ਕਿਹਾ ਜੀ ਜਿਹਨੇ ਬਰੀਡ ਤਿਆਰ ਕਰਨੀ ਹੈ, ਪੂਰੀ ਟੌਪ ਦੀ ਬਰੀਡ ਤਿਆਰ ਕਰੂਗੀ।
ਹਾਂ, ਕੱਦ ਕਾਠ ਹੈਗਾ ਸੱਜਣੋ ਫੁੱਲ ਵੱਡਾ, ਕਪੈਨ ਜਿੱਡੀ ਵੱਛੀ ਲੱਗਿਆ ਤੁਹਾਨੂੰ ਦਿਖਾਉਣ ਮੈਂ। ਮੂੰਹੋਂ ਦੰਦਾਂ 'ਚ ਵੀ ਆਪਾਂ ਨੇ ਵੀਡੀਓ 'ਚ ਚੈੱਕ ਕਰਾ ਤੇ ਹੈਗੀ ਆ ਦੋ ਦੰਦ। ਤੇ ਅਡਰ ਆ ਜਿਹੜਾ ਇਹਦਾ ਅਡਰ ਬਾ ਕਮਾਲ ਹੈ, ਬਾ ਕਮਾਲ ਤਾਂ ਕਿਉਂਕਿ ਇਹਦਾ ਸਟਿਚ ਅਡਰ ਆ, ਕੰਪੈਕਟ ਅਡਰ ਆ। ਜੇ ਆਪਾਂ ਇਹਦੇ 'ਚ ਗੱਲ ਕਰ ਲਈਏ ਜੱਗੀ, ਇਹ ਅਡਰ 'ਚ ਮਸਟੈਟਸ ਦੀ ਪ੍ਰੋਬਲਮ ਨਾ ਮਾਤਰ ਦੇ ਬਰਾਬਰ ਹੀ ਆਉਂਦੀ ਹੈ ਨਾ।
ਬਿਲਕੁਲ ਹੀ ਨਹੀਂ ਆਉਂਦੀ ਜੀ, ਬਿਲਕੁਲ ਨਹੀਂ।
ਬੱਚਾ ਕੀ ਆ ਨਾਲ ਇਹਦੇ?
ਵੱਛਾ ਜੀ ਇਹਦੇ ਮਗਰ, ਅੱਜ ਤੀਜਾ ਦਿਨ ਸੂਈ ਨੂੰ ਆ ਜੀ।
ਠੀਕ ਆ ਗੱਲ।
15 ਲੀਟਰ ਬੋਲਾ ਥੱਲੇ ਬਿਲਕੁਲ ਤਿਆਰ ਆ।
ਹਾਂ, ਅਗਲੇ ਬੰਨੇ ਨੂੰ ਦਿਖਾ ਦੇ ਤਰਸ ਲੇਵਾ ਇਧਰੋਂ ਓਏ, ਅਗਲੇ ਬੰਨੇ ਮਾਰਦੇ ਥਣ ਥੁਣ ਦੇ ਨੇੜੇ ਲਾ ਕੇ ਦਿਖਾ ਦੇ ਸਮਾਰ ਕੇ।
ਕਿੰਨਾ ਕੁ ਦੁੱਧ ਪਾਊ ਤੇਰੇ ਤਜਰਬੇ ਨਾਲ?
ਦੁੱਧ 20 ਲੀਟਰ ਪਾ ਦੂ ਜੀ, ਗਰਮੀ ਆ, ਵੱਛੀ ਤਾਂ 27 28 ਕਿਲੋ ਵਾਲੀ ਆ, ਥੋੜੀ ਗਰਮੈਸ਼ ਜ਼ਿਆਦੇ ਆ।
ਹਾਂ, ਗਰਮੀ ਕਰਕੇ 20 ਤਾਂ ਮੰਨ ਲਓ ਵੀ ਪੋਲੇ ਜਿਹੇ ਹੱਥਾਂ ਨਾਲ ਪਾ ਦੂਗੀ ਹਨਾ। ਕੱਦ ਵਿੱਡ ਵੱਛੀ ਦਾ ਬਹੁਤ ਡਬਲਾ।
ਹਾਂਜੀ
ਲੈ ਇੱਥੇ ਤੋਂ ਤਰਸੇ ਦੇ ਕੱਦ ਕੁੱਦ ਦਾ ਅੰਦਾਜ਼ਾ ਕਰਾ ਦੇ ਓਏ, ਕੱਦ ਕੁੱਦ ਦਾ ਅੰਦਾਜ਼ਾ ਵੀ ਲੱਗ ਜੂਗਾ ਮੇਰੇ ਕੱਦ ਤੋਂ। ਪੈਸੇ ਇਹਦੇ ਕਿੰਨੇ ਲਵਾਂਗੇ ਜੱਗੀ?
ਵੀਰੇ, ਇਹਦਾ ਮੁੱਲ 70,000 ਰੁਪਈਆ, ਜਮਾ ਹਾਂ ਨਾ ਹੀ 65 ਦੀ ਦੇ ਦਾਂਗੇ ਆਪਾਂ।
ਕਿੰਨੇ ਹੀ ਦੇ ਦਾਂਗੇ ਜਮੀ ਫਿਕਸ? 65,000 ਦਾ ਆਪਾਂ ਇਹ ਨਗੀਨਾ ਦੇ ਦਾਂਗੇ। ਆ ਰੇਟ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਗਰਮੀ ਕਰਕੇ ਥੋੜਾ ਜਿਹਾ ਡਾਊਨ ਹੋ ਗਿਆ ਹਨਾ। ਹਾਂ,
ਹਾਂਜੀ ਹਾਂ, ਉਹ ਨਹੀਂ ਤਾਂ ਵੱਛੀ ਐ ਲਓ ਜੀ 90 95,000 ਦੀ ਵੱਛੀ ਆ।
ਉਹਦੇ ਕਰਕੇ ਤੁਹਾਨੂੰ ਮਿਲੂਗੀ ਇਹ ਵੱਛੀ ਫਿਕਸ ਰੇਟ ਜਮਾ ਪੂਰੇ 65,000 ਚ।
ਬਾਕੀ ਆਪਣਾ ਜੋ ਵੀ ਰੇਟ ਹੋਊਗਾ ਵੀਰੇ, ਜੈਲੋ ਰੇਟ ਹੀ ਹੋਊਗਾ, ਮਤਲਬ ਆਪਾਂ ਨੂੰ ਕੋਈ ਵੀ ਬੰਦਾ ਉਵੇਂ ਨਾ ਫੋਨ ਲਾਵੇ ਵੀ 10,000 ਘੱਟ ਵਾਲਾ, ਆਪਾਂ ਨੂੰ ਜਿਹਨੇ 1000 2000 ਘੱਟ ਵਾਲਾ ਬੰਦਾ ਹੀ ਫੋਨ ਲਾਵੇ।
ਠੀਕ ਹੈ ਗੱਲ ਆ। ਹਾਂ, ਕਿਉਂਕਿ ਅੱਜ ਦੀ ਵੀਡੀਓ ਜਿਹੜੇ ਰੇਟ ਹੋਣਗੇ ਜਾਨਵਰਾਂ ਦੇ ਵਿੱਚ ਆਪਾਂ 1500 ਦਾ ਮਾਰਜਨ ਰੱਖਾਂਗੇ।
ਹਾਂ,
ਤੇ ਹੁਣ ਆਹ ਸਾਹੀਵਾਲ ਤੇ ਮਾਰਦੇ ਕੈਮਰਾ, ਇਹ ਵੀ ਤੋੜ ਦੇ ਬਾਈ ਖੋਲ ਕੇ। ਇਹਦਾ ਕਿਹੜਾ ਸੂਆ ਜੱਗੀ? ਸਾਹੀਵਾਲ ਦਾ ਸੂਆ ਕਿਹੜਾ?
ਇਹਦਾ 60,000 ਰੁਪਈਆ ਜੀ। ਸੂਆ ਦੂਜਾ ਜੀ,
ਸੂਆ ਦੂਜਾ। ਇਹ ਕਾ ਇੱਕ ਦਿਨ ਦੀ ਸੂਈ ਆ?
ਇਹ ਵੀ ਪਰਸੋਂ ਦੀ ਸੂਈ ਹੈ ਜੀ, ਇੱਕੇ ਦਿਨ ਦੀਆਂ ਸੂਈਆਂ, ਰਾਤ ਨੂੰ ਸੂਈ ਹੈ, ਤੜਕੇ ਸੂਈ ਹੈ ਜੀ।
ਅੱਛਾ, ਇਹਦੇ ਥੱਲੇ ਕਿੰਨੀ ਕੁ ਬੋਲੀ ਆ ਹੁਣ?
ਇਹਦੇ ਥੱਲੇ ਵੀ 15 ਲੀਟਰ ਬੋਲੀ ਜਮਾ ਤਿਆਰ ਆ ਜੀ।
ਇਹਦੇ ਥੱਲੇ ਵੀ 15 ਰੈਡੀ ਆ। ਲੈ ਇਹ ਆ ਗਈ ਸੱਜਣਾ ਸਾਹੀਵਾਲ। ਜਿਵੇਂ ਕਈ ਸੱਜਣ ਸ਼ੌਕੀਨ ਹੁੰਦੇ ਨੇ ਵੀ ਆਪਾਂ ਨੂੰ ਸਾਹੀਵਾਲ ਚਾਹੀਦੀ ਆ, ਤੇ ਮੇਨ ਗੱਲ ਆ ਜਿਹੜਾ ਥਣ ਥਣੋਟ ਵੀ ਟੌਪ ਕੁਆਲਿਟੀ ਦਾ ਹੀ ਲੱਗਿਆ। ਜੇ ਗੱਲ ਕਰ ਲਈਏ ਮੱਝਾਂ ਨਾਲ ਦਾ ਹੀ ਲੱਗਿਆ। ਚਬਾਈ ਚਬੂਈ ਕਿਵੇਂ ਆ ਇਹਦੀ?
ਚਵਾਈ ਪੂਰੀ ਓਕੇ ਜੀ, ਜਮਾ ਧਾਰਾਂ ਮਾਰ ਕੇ ਦਿਖਾ ਦਿਆਂਗੇ ਆਪਾਂ ਫੁੱਲ ਬਟਾ ਫੁੱਲ ਜੀ।
ਹਾਂ, ਚੱਲਦੀ ਆ ਜਿਵੇਂ ਨਲਕਾ ਗੇੜਦੇ ਹੁੰਦੇ ਆ।
ਮੈਂ ਕਿਹਾ ਜੀ ਤੁਸੀਂ ਫਿਕਰ ਹੀ ਕਿਸੇ ਗੱਲ ਦਾ, ਬੱਚਾ ਲਾ ਕੇ ਧਾਰਾਂ ਮਾਰ ਕੇ ਦਿਖਾ ਦਿੰਦੇ ਹਾਂ।
ਆ ਲੈ ਸਿਸਟਮ ਇਹਦਾ ਜੱਗੀ ਕਹਿੰਦਾ ਪੰਪ ਵਾਲਾ ਹੀ ਆ। ਤੇ ਇਹ ਆ ਗਈ ਸਾਹੀਵਾਲ, ਦਰਮਿਆਨੇ ਕੱਦਕਾਰ ਚ ਆ ਗਈ, ਤੇ ਲੇਵਾ ਲੂਵਾ ਆਰਡਰ ਊਡਰ ਦਾ ਜਿਹੜਾ ਇਹਦੀ ਬਣਾਵਟ ਹੈ ਪੂਰੀ ਟੌਪ ਕਲਾਸ ਆ ਜੇ ਆਪਾਂ ਗੱਲ ਕਰ ਲਈਏ।
ਇਹਦੇ ਮਗਰ ਵੀ ਵੱਛੀ ਪਿਓਰ ਸਾਹੀਵਾਲ ਆ ਜੀ। ਇਹ ਦੇਖੋ,
ਹਾਂ, ਪਿੱਛੇ ਵੀ ਇਹਦੇ ਵੱਛੀ ਆ, ਇੱਕ ਨਾਲ ਇੱਕ ਨਗੀਨਾ ਅੱਜ ਸਾਨੂੰ ਜੱਗੀ ਕਹਿੰਦਾ ਫ੍ਰੀ ਦੇਵਾਂਗੇ। ਲੈ ਬੱਚਾ ਲਾ ਕੇ ਇਹਦੀਆਂ ਧਾਰਾਂ ਮਾਰੇ ਦੇ, ਰੇਟ ਵੀ ਦੱਸ ਦੇ ਜੱਗੀ ਦਾ।
ਰੇਟ ਇਹਦਾ 60,000 ਰੁਪਏ ਜੀ, 55,000 ਦੀ ਆਪਾਂ ਦੇ ਦਾਂਗੇ
55 ਦੀ ਦੇ ਦਾਂਗੇ, 15 ਕਿਲੋ ਬੋਲੀ ਰੈਡੀ ਆ।
ਜਮਾ ਐਨ ਜੀ। ਲਓ,
ਹਾਂ, ਪਿਛਲੇ ਥਣਾਂ ਚੋਂ ਵੀ ਮਾਰਦੀ ਬਾਈ। ਲੈ ਧਾਰਾਂ ਧੂਰਾਂ ਸੱਜਣੋਂ ਤੁਹਾਨੂੰ ਮਾਰ ਕੇ ਆਪਾਂ ਨੇ ਦਿਖਾਤੀਆਂ। ਧਾਰ ਧੂਰ ਦੇ ਤੁਹਾਨੂੰ ਹੱਥ ਲਾਉਣ ਦੀ ਲੋੜ ਨਹੀਂ, ਚਾਹੇ ਬਾਈ ਤੋਂ ਆਨਲਾਈਨ ਮੰਗਾ ਲਿਓ।
ਕੋਈ ਵੀ ਬੰਦਾ ਮੰਗਾਵੇ ਆਨਲਾਈਨ
ਤੇ ਬਾਕੀ ਜਿਹੜੇ ਸੱਜਣ ਨੇ ਯਾਰ ਨੇੜੇ ਆ ਕੇ ਪਾਸ ਕਰਕੇ ਲੈ ਜਾਣੀ ਆ, ਬਾਈ ਤੋਂ ਪਾਸ ਕਰਕੇ ਵੀ ਲੈ ਜਿਓ।
ਪਾਸ ਕਰਕੇ ਲਿਜਾ ਸਕਦਾ ਬੰਦਾ ਵੀਰੇ। ਆਪਾਂ ਤਾਂ ਕਹਿੰਦੇ ਆ ਕੋਈ ਵੀ ਬੰਦਾ ਆਪਾਂ ਤੋਂ ਪਸ਼ੂ ਲੈਣ ਆਉਂਦਾ, ਆਪਣੇ ਕੋਲ ਰਹਿਣ ਬਹਿਣ ਦੀ ਸਾਰੀ ਚੀਜ਼ ਦੀ ਸੁਵਿਧਾ ਹੈਗੀ।
ਹਾਂ ਹਾਂਜੀ, ਸਾਰੀ ਸੁਵਿਧਾ ਹੈ।
ਹਾਂਜੀ,
ਅਗਲੇ ਬੰਨੇ ਦਿਖਾ ਦੇ ਤਰਸ ਲੇਵਾ ਓਏ, ਅਗਲੇ ਬੰਨੇ ਵੀ ਦਿਖਾ ਦੇ ਲੇਵਾ, ਥਣ ਥਣੋਟ ਵੀ ਦਿਖਾ ਦੇ ਨੇੜੇ ਲਾ ਕੇ।
ਦੋ ਟਾਈਮ ਚਵਾਈ ਕਰਕੇ ਬੰਦਾ ਆਪਣੇ ਕੋਲੋਂ ਪਸ਼ੂ ਲਿਜਾ ਸਕਦਾ ਗਾ, ਆਪਦੀ ਤਸੱਲੀ ਕਰਕੇ ਲਿਜਾ ਸਕਦਾ ਫੁੱਲ।
ਹਾਂ, ਤੇ ਮੇਨ ਗੱਲ ਆ ਲੇਵਾ ਲੂਵਾ ਵੀ ਚੰਗਾ ਵੱਛੀ ਦਾ ਹੋਣਾ। 3 ਨੰਬਰ ਵਾਲੀ ਤੇ ਮਾਰਦੇ ਕੈਮਰਾ, ਇਹ ਵੀ ਤੋੜ ਦੇ ਬਾਈ ਖੋਲ ਕੇ।
ਆ ਤੋਰੀ, ਇਹ ਵੀ ਪਹਿਲਣ ਆ ਜੀ।
ਇਹਦਾ ਕਿਹੜਾ ਸੂਆ ਜੱਗੀ? ਅੱਛਾ, ਇਹ ਵੀ ਪਹਿਲਣ ਆ। ਆ ਬਾਡੀ ਬੂਡੀ ਬਹੁਤ ਆ ਪਹਿਲਣ ਦੇ ਹਿਸਾਬ ਨਾਲ ਨਾ।
ਥਣ ਬਣਾਵਟ ਹਰ ਇੱਕ ਚੀਜ਼ ਦੀ ਬਹੁਤ ਕ੍ਰੋਸ ਵੱਛੀ ਆ ਜੀ। ਅੱਜ ਦੇ ਟਾਈਮ ਦਾ ਮੰਨ ਲਓ ਗਰਮੀਆਂ ਦਾ ਤੋਹਫਾ ਗਾ ਇਹ। ਜਿਹੜੇ ਇਹਦਾ ਇੱਕ ਹਫ਼ਤਾ ਪਿਆ ਜੀ ਹਜੇ।
ਇਹ ਕਾ ਇੱਕ ਦਿਨ ਕੱਢ ਦੂਗੀ? ਇੱਕ ਹਫ਼ਤਾ ਬਾਕੀ ਆ। ਆਰਡਰ ਇਹ ਵੀ ਕੰਪੈਕਟ ਰੱਖੂਗੀ, ਸਟਿਚ ਆਰਡਰ ਰੱਖੂ ਹਨਾ।
ਮੈਂ ਕਿਹਾ ਵੀਰੇ ਜਿਹੜਾ ਆਹ ਦਿਨਾਂ 'ਚ ਵਿਕਦਾ ਹੁੰਦਾ ਸਾਰਾ ਸਟਿਚ ਹੀ ਵਿਕਦਾ ਗਾ, ਕਿਉਂਕਿ ਲੰਮੇ ਲੇਵੇ ਦੀ ਹਾਂ ਆ ਮਗਰ ਦਿਖਾ ਦੀ ਲੇਵਾ ਵੀਰੇ,
ਹਾਂਜੀ, ਹਾਂ, ਠੰਡੀ ਸੀਲ ਵਾਲੀ ਆ, ਖੜ ਜਾਂਦੀ ਆ ਨਾ ਉਹਦੀ ਹੱਥ ਲਾਏ ਤੋਂ। ਹਾਂ, ਹਜੇ ਜਿਵੇਂ ਵਪਾਰੀ ਖਿੱਚਦੇ ਨੇ ਰਾਵੜ ਜੀ ਵਾਂਗੂ, ਕਹਿੰਦੇ ਲਫੂਗਾ ਹਜੇ ਲੇਵਾ ਬਾਹਰੇ ਹੋਰ ਆਊਗਾ ਇਹਦਾ।
ਹਜੇ ਤਾਂ ਮੰਨ ਲਓ ਘਰੂਟ ਭਰਿਆ ਜਾਂਦਾ
ਹਾਂ, ਉਦੋਂ ਜਮਾ ਟਾਈਟ ਹੋ ਜਾਊਗਾ ਲੇਵਾ ਜਦੋਂ ਸੂਗੀ।
ਐਨ ਜਮਾ ਫੁੱਲ।
ਇਹ ਕਿੰਨਾ ਕੁ ਦੁੱਧ ਪਾ ਦੂ ਆਪਣੇ ਅੰਦਾਜ਼ੇ?
ਦੁੱਧ 20 ਕਿਲੋ ਪਾ ਦੂਗੀ ਵੀਰੇ, ਜਿਹੜੀ ਵੱਛੀ ਦੀ ਕੁਆਲਿਟੀ ਹੈ।
ਆ ਇੱਕ ਹਫਤਾ ਹਜੇ ਕੱਢਦੀ ਆ ਹਨਾ, ਹਫਤੇ ਤੱਕ ਪੂਰੀ ਰੈਡੀ ਹੋ ਜੂ।
ਇੱਕ ਹਫ਼ਤਾ ਕੱਢਦੀ ਹੈ ਪੂਰਾ ਫੁੱਲ।
ਤੇ ਮੇਨ ਗੱਲ ਆ ਜਿਹੜੀ ਆ ਗਈ ਕ੍ਰਾਸ ਚ ਤੇ ਆ ਵੀ ਯਾਰ ਜਾਨ ਵਾਲੀ ਬੱਚੀ ਗਈ।
ਬਾਕੀ ਜਿਵੇਂ ਪਹਿਲਾਂ ਵੱਛੀਆਂ ਦੇ ਥਣ ਥਣ ਬਰੀਕ ਹੁੰਦਾ, ਥਣ ਥਣ ਇਸ ਚੀਜ਼ ਦੀ ਐ ਲਾ ਲਓ ਵੀ ਪੂਰੀ ਚੰਗੀ ਆ ਥਣ ਬਨਾਵਟ ਦੀ,
ਥਣ ਥਣੌੜ ਚੰਗਾ ਲੱਗਿਆ ਤੇ ਲੱਗਿਆ ਵੀ ਟੌਪ ਕੁਆਲਿਟੀ ਦਾ ਜੇ ਗੱਲ ਕਰ ਲਈਏ।
ਜਿਵੇਂ ਪਹਿਲਾਂ ਹੱਥ ਨਹੀਂ ਲਾਉਣ ਦਿੰਦੀਆਂ।
ਠੰਡੀ ਸੀਲ ਵੀ ਪੂਰੀ ਆ ਜੇ ਗੱਲ ਕਰ ਲਈਏ।
ਤੇ ਜੱਫੀਆਂ ਪਾਈ ਚੱਲਿਓ,
ਆ ਠੰਡੀ ਸੀਲ ਵੀ ਚੰਗੀ ਆ। ਲੈ ਚੱਲ ਬਾਈ ਇਹਨੂੰ, ਆ ਲੈ ਚੱਲ, ਪਛਾਣ ਤੋਂ ਵੀ ਦਿਖਾ ਦੀ ਤਰਸ ਲੇਵਾ ਤੇ ਥਣ ਥਣੌੜ ਤਾਂ ਉਹੀ ਗੱਲ ਆ ਸੱਜਣੋ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਟੌਪ ਕੁਆਲਿਟੀ ਦਾ ਲੱਗਿਆ। ਤੇ ਮੇਨ ਗੱਲ ਆ ਜਿਹੜੀ ਕੱਦ ਕਾਠ ਵੀ ਚੰਗਾ ਬੱਚੀ ਦਾ ਤੇ ਜਾਨ ਜੂਨ ਵੀ ਯਾਰ ਇਹਦੇ ਚ ਚੰਗੀ ਆ ਤੇ ਦੁੱਧ ਵੀ ਚੰਗਾ ਪਾ ਦੂ।
ਦੁੱਧ ਵੀ ਕੱਢੂਗੀ ਵੀਰੇ।
ਇਹਦੇ ਜੱਗੀ ਕਿੰਨੇ ਪੈਸੇ ਲਵਾਂਗੇ ਆਪਾਂ?
ਇਹਦਾ ਬਾਈ ਜੀ ਫਿਕਸ ਰੇਟ 55,000 ਲੈ ਲਾਂਗੇ।
ਇਹਦਾ ਫਿਕਸ ਲੈ ਲਾਂਗੇ 55। ਆ ਆਫਰੇ ਲਾਤੀ ਅੱਜ ਗਾਂ ਵਾਲੇ ਸੱਜਣਾ ਵਾਸਤੇ ਜੱਗੀ ਨੇ, ਕਹਿੰਦਾ ਯਾਰ ਇਹਦਾ ਲਵਾਂਗੇ ਕੁੱਲ 55। ਤੇ ਹੁਣ ਆਹ ਨਗੀਨਾ ਵੀ ਤੋੜ ਦੇ ਖੋਲ ਕੇ।
ਆ ਤੋੜ ਵੈੜ ਬਈ, ਦੂਜਾ ਸੂਆ,
ਇਹਦਾ ਸੂਆ ਕਿਹੜਾ ਬਾਈ?
ਦੂਜਾ ਜੀ ਦੂਜਾ, ਦੰਦਾਂ ਦੀ ਪੂਰੀ ਆ ਇਹ।
ਇਹਦਾ ਦੂਜਾ। ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹਦਾ ਵੀ ਹਫ਼ਤੇ ਤੇ ਵੀਰੇ 10 ਦਿਨ ਵੀ ਲੈ ਸਕਦੀ ਹੈ ਹਜੇ।
ਇਹਦੇ ਨਾੜਾਂ ਨੂੜਾਂ ਬਹੁਤ ਨੇ ਯਾਰ ਅਡਰ ਤੇ ਹਨਾ ਅਗਲੇ ਬੰਨੇ।
ਦੁੱਧ ਬਹੁਤ ਚੰਗਾ ਪਾਇਆ ਹੋਇਆ ਵਾ ਵੀਰੇ, ਦੁੱਧ 25 ਲੀਟਰ ਦਾ ਪਹਿਲਾਂ ਦਾ ਪਾਇਆ ਹੋਇਆ। ਥੋੜੀ ਜਿਹੀ ਜਿਵੇਂ ਆਪਾਂ ਕਹਿੰਦੇ ਚੜ ਕੇ ਡੰਗਰ ਸਾਮਰ ਦਾ, ਤੇ ਫਾਰਮ 'ਚ ਖੁੱਲੀਆਂ ਫਿਰਦੀਆਂ ਸੀ, ਬੰਦਾ ਆਪ ਥੋੜਾ ਜਿਹਾ ਉੱਝ ਗਿਆ, ਸ਼ਰਾਬ ਸ਼ਰੂਬ ਬੜੀ ਪੀਂਦਾ ਸੀ, ਉਹ ਬੁੜੀਆਂ ਕੁੜੀਆਂ ਨੇ ਗਾਵਾਂ ਸਾਂਭੀਆਂ, ਥੋੜੀ ਚੜ ਕੇ ਗਾਵਾਂ ਸਾਂਭਰੀਆਂ ਹੋਈਆਂ ਨੇ।
ਹਾਂਜੀ ਹਾਂਜੀ, ਠੀਕ ਆ ਜੀ ਗੱਲ, ਠੀਕ ਆ ਜੀ ਗੱਲ।
ਇਹ ਸੂਆ ਦੂਜਾ ਹੀ ਆ।
ਇਹ ਦਿਨ ਕਿੰਨੇ ਕੁ ਕੱਢ ਦੂਗੀ?
ਦਿਨ ਦੇ 10 ਪਏ ਆ ਵੀਰੇ, ਗਰਮੀ ਕਰਕੇ ਹੋ ਸਕਦਾ ਵੀ ਇੱਕ ਦੋ ਦਿਨ ਪਹਿਲਾਂ ਸੂਪੇ, ਨਹੀਂ 10 ਦਿਨ ਮਾਲਕ ਦੀ ਲਿਖਤ ਦੇ ਹਿਸਾਬ ਨਾਲ 10 ਦਿਨ ਪਏ ਆ ਇਹਦੇ।
ਹਾਂ ਆ 10 ਦਿਨਾਂ ਨੂੰ ਤਾਂ ਜੇ ਆਪਾਂ ਗੱਲ ਕਰ ਲਈਏ ਵੀ ਉਹੀ ਸਿਸਟਮ ਆ ਵੀ ਭੂੰਗੇ ਬੰਨ ਤੂੰ ਥੱਲਿਓਂ ਲੇਵੇ ਦਾ।
ਮੈਂ ਕਿਹਾ ਲੇਵੇ ਦੇ ਪੂਰਾ ਨਜ਼ਾਰੇ ਬੰਨ ਦੂਗੀ,
ਆ ਤੇ ਮੇਨ ਗੱਲ ਆ ਜਿਹੜੀ ਸੱਜਣੋ, ਕੱਦ ਕਾਠ ਵੀ ਫੁੱਲ ਡਬਲ ਆ ਗਿਆ। ਤੇ ਬਾਕੀ ਲੇਵੇ ਲੂਵੇ ਦੀ ਕੁਆਲਿਟੀ ਦੀ ਗੱਲ ਕਰ ਲਈਏ ਯਾਰ, ਇਹਦੀ ਕੁਆਲਿਟੀ ਕਬੂਲਟੀ ਵੀ ਜਮਾ ਇਹਨਾਂ ਟੌਪ ਆ।
ਐਨ ਗੁਲਾਬੀ ਥਣ ਲੱਗਿਆਗਾ,
ਅਗਲੇ ਬੰਨੇ ਵੀ ਦਿਖਾ ਦੀ ਤਰਸ ਨਾੜਾਂ ਨੂੜਾਂ ਵੀ।
ਸਾਰਾ ਪਿੰਡਾ ਪੁੰਡਾ ਵੱਛੀ ਦਾ ਟੈਰੀਕਾ ਵਰਗਾ ਪਿੰਡਾ, ਐ ਵੀ ਮੋਟੜ ਆ ਗਈ, ਦੁੱਧ ਨਹੀਂ ਕੱਢਣਾ, ਬਰੀਕਰ ਆ ਪੂਰੀ।
ਹਾਂ ਤੇ ਮੇਨ ਗੱਲ ਆ ਯਾਰ ਫਾਰਮ ਵਾਲੀ ਆਈਟਮ ਆ।
ਆ ਦੇਖੋ,
ਦੁੱਧ
ਜੇ ਕਿਸੇ ਬੰਦੇ ਨੇ ਘਰੋਂ ਫਾਰਮ ਹੁੰਦੇ ਆ, ਜਿਵੇਂ ਆਪਾਂ ਘਰੇ 8-10 ਪਸ਼ੂ ਰੱਖਦੇ ਆ, ਉਹ ਫਾਰਮ ਵਾਲੀ ਪੂਰੀ ਟੌਪ ਵੱਛੀ ਆ।
ਦੁੱਧ ਵੀ ਚੰਗਾ ਪਾਊ ਤੇ ਥਣ ਥਣੌਟ ਵੀ ਚੰਗਾ ਲੱਗਿਆ ਜੇ ਗੱਲ ਕਰ ਲਈਏ।
ਜੇ ਲਾਓ ਵੀ ਵੱਡੇ ਫਾਰਮ ਵਾਲਾ ਵੀ ਇਹਨੂੰ ਕੋਈ ਸਾਂਭ ਵਾਲਾ ਲੈ ਸਕਦਾ, ਤਾਂ ਐਂ ਲਾ ਲਓ ਵੀ ਦੁੱਧ ਉਹਦੇ ਕੋਲੇ ਵੀ 30 ਤੋਂ 32 ਲੀਟਰ ਉਹਦੇ ਹੁਣ ਵੀ ਕੱਢ ਸਕਦੀ ਹੈ।
ਹਾਂਜੀ। ਹਾਂ ਤੇ ਮੇਨ ਗੱਲ ਆ ਜਿਹੜੀ ਕੱਦ ਵੀ ਫੁੱਲ ਵੱਡਾ ਤੇ ਜਿਹੜੀ ਆ ਚੜਾਈ ਚੜੂਈ ਆ ਯਾਰ ਆਪਸ ਚ ਚੜਾਈ ਚੜੂਈ ਵੀ ਬਹੁਤ ਆ, ਉੱਤੋਂ ਚੌੜੇ ਢਾਂਚੇ ਦੀ ਆ। ਇਹਦੇ ਕਿੰਨੇ ਪੈਸੇ ਲਵਾਂਗੇ ਜੱਗੀ?
ਇਹਦਾ ਬਾਈ ਜੀ 65,000 ਰੁਪਏ ਫਿਕਸ ਲੈ ਲਾਂਗੇ।
ਇਹਦਾ ਲੈ ਲਾਂਗੇ 65। ਹਾਂ ਜਿਹੜੇ ਰੇਟ ਅੱਜ ਸੱਜਣੋਂ ਤੁਹਾਨੂੰ ਮੈਂ ਦਿਖਾਉਂਗਾ, ਇਹ ਰੇਟ ਮਾਰਕੀਟ ਚੋਂ ਮੁਸ਼ਕਲ ਮਿਲਨੇ ਆ।
ਇਹ ਗਰਮੈਸ਼ ਕਰਕੇ ਰੇਟ ਨੇ ਬਾਈ ਜੀ, ਨਹੀਂ ਇਹ ਵੈੜ 85,000 ਦੀ ਅੱਜ ਦੇ ਸਮੇਂ ਦੀ।
ਹਾਂਜੀ ਠੀਕ ਹੈ ਗੱਲ, ਜਿਹੜੇ ਜਿਵੇਂ ਹੁਣ ਰੇਟ ਥੋੜਾ ਜਿਹਾ ਕਟੌਤੀ ਆਊਗੀ ਹੈ ਨਾ।
ਥੋੜਾ ਜਿਹਾ ਕੀ ਆ ਨਾ, ਜਿਵੇਂ ਹੁਣ ਜ਼ਿਮੀਂਦਾਰ ਤਬਕਾ ਜਿਹੜਾ ਛੋਟਾ ਜ਼ਿਮੀਂਦਾਰ ਆ, ਉਹ ਫਸਲ ਫੁਸਲ 'ਚ ਬੜੇ ਹੋਏ ਨੇ।
ਹਾਂਜੀ ਹਾਂਜੀ,
ਚਲੋ ਵੱਡੇ ਬੰਦੇ ਤਾਂ ਹੁਣ ਸਾਰੇ ਲਾ ਲਓ ਵੀ ਨੌਕਰਾਂ ਨੇ ਕੰਮ ਕਰਨੇ ਹੁੰਦੇ ਨੇ, ਜਿਹੜਾ ਛੋਟਾ ਜ਼ਿਮੀਂਦਾਰ ਆ ਪਸ਼ੂ ਲੈਣ ਨੂੰ ਨਹੀਂ ਟਾਈਮ ਲੱਗਦਾ, ਕੰਮਕਾਰ ਚ ਉਲਝ ਜਾਂਦਾ, ਤਾਂ ਥੋੜਾ ਜਿਹਾ ਦਿਨ 15 ਕੁ ਦਿਨ ਮੰਦੇ ਤੇ ਆ ਜਾਂਦੇ ਆ।
ਠੀਕ ਹੈ ਗੱਲ। ਹਾਂਜੀ ਹਾਂਜੀ, ਠੀਕ ਹੈ ਗੱਲ। ਹਾਂ ਆ 15 ਕੁ ਦਿਨ ਥੋੜਾ ਜਿਹਾ ਜੱਗੀ ਕਹਿੰਦਾ ਹੁਣ ਚੱਲੂਗਾ ਕੰਮ, ਬੱਤ ਬੱਤ ਨਾਲ ਚੱਲੂਗਾ, ਜਿਵੇਂ ਪਹਿਲਾਂ ਅੱਗ ਮੱਚੀ ਤੇ ਉਹ ਰੇਟ ਘਟ ਗਏ ਥੋੜੇ ਜਿਹੇ ਨਾ।
ਆਪਾਂ ਤਾਂ ਹੀ ਰੇਟ ਬਾਈ ਉਹ ਜਿਹੇ ਜੇਲੋਂ ਪਾਏ ਨੇ ਵੀ ਕੋਈ ਵੀ ਬੰਦਾ ਚਾਹੇ ਘਰੇ ਬੈਠਾ ਹੋਵੇ ਕੰਮਕਾਰ 'ਚ ਲੱਗਿਆ ਹੋਇਆ ਆਪਾਂ ਤੋਂ ਮੰਗਾ ਸਕਦਾ ਗਾ।
ਹਾਂ ਰੇਟ ਬਿਲਕੁਲ ਤੁਹਾਨੂੰ ਜੈਨੂਅਨ ਮਿਲਣਗੇ। ਤੇ ਆਹ ਵੱਛੀ ਦੀ ਕੀ ਡਿਟੇਲ ਆ ਜਿਹੜੀ ਆਹ ਖੜੀ ਆ?
ਇਹ ਬਾਈ ਜੀ ਵੱਛੀ ਸੂਈ ਹੈਗੀ ਆ 2-2.5 ਮਹੀਨਿਆਂ ਦੀ, ਇਹਦੇ ਥੱਲੇ ਦੁੱਧ 10 ਕਿਲੋ ਜਮਾ ਨੈਟ।
ਠੀਕ ਹੈ ਜੀ, 10 ਕਿਲੋ ਇਹਦੇ ਥੱਲੇ ਰੈਡੀ ਦਾ।
ਹਾਂ ਜੀ।
10 ਕਿਲੋ ਇਹਦੇ ਥੱਲੇ ਰੈਡੀ ਦਾ। ਸੂਆ ਕਿਹੜਾ ਹੋਊਗਾ ਇਹਦਾ?
ਸੂਆ ਇਹਦਾ ਦੂਜਾ ਜੀ, ਦੂਜਾ ਸੂਆ, ਹੁਣ ਸੂਈ ਵੀ ਆ, ਗਾਹਾਂ ਨਹੀਂ ਪਤਾ ਆਪਾਂ ਨੂੰ ਵੀ ਗੱਭਣ ਹੈਗੀ ਆ ਜਾਂ ਨਾ, ਆਪਣੇ ਕੋਲੇ ਆਈ ਆਈ ਆ ਇਹ।
ਅੱਛਾ, ਆਪਾਂ ਖਰੀਦ ਕੇ ਲਿਆਂਦੀ ਆ।
ਆਪਾਂ ਖਰੀਦ ਕੇ ਲਿਆਂਦੀ ਆ, 10 ਕਿਲੋ ਦੁੱਧ ਆਪਾਂ ਜਮਾਂ ਗਾਰੰਟੀ ਤੇ ਭੇਜ ਸਕਦੇ ਹਾਂ।
ਹਾਂ, ਬਾਡੀ ਬੂਡੀ ਦੇ ਹਿਸਾਬ ਨਾਲ ਤਾਜੀ ਦੇ ਥੱਲੇ ਚੰਗੀ ਕੰਪੈਸਿਟੀ ਹੋਊ ਇਹਦੀ।
ਮੈਂ ਕਿਹਾ ਜੀ 27 28 ਕਿਲੋ ਦੁੱਧ ਸੀਗਾ ਥੱਲੇ, ਵਧੀਆ ਬੰਦਿਆਂ ਤੋਂ ਲਈ ਆ, ਮਤਲਬ ਗਾਵਾਂ ਦੋ ਹੀ ਰੱਖਦੇ ਨੇ ਉਹ।
ਠੀਕ ਆ ਜੀ। ਆ ਬਾਈ ਕਹਿੰਦਾ ਯਾਰ ਬਾਡੀ ਬੂਡੀ ਦੇ ਹਿਸਾਬ ਨਾਲ ਜਿਵੇਂ ਦੁੱਧ ਦੀ, ਕਿਉਂਕਿ ਤਾਜੀ ਦੀ ਕੰਪੈਸਿਟੀ ਇਹਦੀ ਚੰਗੀ ਹੋਊਗੀ। ਇਸ ਟਾਈਮ ਵੀ 10 ਕਿਲੋ ਜਿਹੜੀ ਦੇ ਰਹੀ ਆ। ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦਾ 25,000 ਰੁਪਇਆ ਲੈ ਲਾਂਗੇ ਜੀ ਆਪਾਂ ਫਿਕਸ ਹੀ।
ਹਾਂ, ਇਹ ਮਿਲ ਜੂਗੀ ਫਿਕਸ 25,000 ਦੀ, ਕਿਉਂਕਿ ਗਰਮੀ ਦਾ ਮੌਸਮ ਆ। ਜਿਹੜੇ ਸੱਜਣ ਜਰਗ ਆਪਾਂ ਗੱਲ ਕਰ ਲਈਏ ਮੱਝਾਂ ਮੁੱਝਾਂ ਤੇ ਬਾਹਲਾ ਰੁਪਈਆ ਨਹੀਂ ਲਾ ਸਕਦੇ, ਉਹਨਾਂ ਵਾਸਤੇ ਇਹ ਗਾਂ, ਕਿਉਂਕਿ ਜੇ ਇਹ ਗੱਬਣ ਤੁਹਾਡੇ ਕੋਲ ਹੁੰਦੀ ਆ ਕੇ ਗਾਂ ਦੀ ਯਾਰ ਬਾਡੀ ਬੂਡੀ ਬਹੁਤ ਆ, ਕਿਉਂਕਿ ਅਗਲੇ ਸੂਏ ਗਾਂ ਨੇ ਚੰਗੇ ਰੁਪਈਆਂ ਦੀ ਤਿਆਰ
ਆਪਾਂ ਨਿਆਣਾ ਪਾ ਕੇ ਧਾਰਾਂ ਧੂਰਾਂ ਇਹਦੀਆਂ ਵੀ ਮਰਵਾ ਸਕਦੇ ਆ, ਬਿਲਕੁਲ ਠੰਡੀ ਆ। ਕੋਈ ਅਗਲਾ ਕਹਿੰਦਾ ਵੀ ਯਾਰ ਤੋਕੜ ਗਾਂ ਗੀ, ਲੱਤਾਂ ਨਾ ਮਾਰਦੀ ਹੋਵੇ ਜਾਂ ਹੋਰ ਨਾ ਹੋਵੇ, ਮੈਂ ਕਿਹਾ ਨਿਆਣਾ ਨੱਪਾ, ਹਰ ਇੱਕ ਚੀਜ਼ ਦੀ ਆਪਣੀ ਗਾਰੰਟੀ ਹੋਊਗੀ।
ਨਿਆਣਾ ਨੂਣਾ ਲੈਂਦੀ ਹੈ। ਠੀਕ ਹੈ ਗੱਲ।
ਪਸ਼ੂ ਆਪਾਂ ਤੋਂ ਕੋਈ ਘੱਟ ਰੇਟ ਵਾਲਾ ਲੈ ਕੇ ਜਾਵੇ, ਚਾਹੇ ਵੱਧ ਰੇਟ ਵਾਲਾ ਲੈ ਕੇ ਜਾਵੇ, ਗਾਰੰਟੀ ਆਪਣੀ ਹਰ ਇੱਕ ਪਸ਼ੂ ਦੀ ਹੋਊਗੀ।
ਠੀਕ ਹੈ ਜੀ। ਤੇ ਪਸ਼ੂ ਜੈਨੂਅਨ ਮਿਲੂਗਾ, ਮੇਨ ਗੱਲ ਆ ਜਿਹੜੀ।
ਬਸ ਮੈਂ ਕਿਹਾ ਟੌਪ ਪਸ਼ੂ ਮਿਲੂਗਾ, ਕੋਈ ਇਹ ਨਹੀਂ ਵੀ ਬੰਦੇ ਨੂੰ।
ਅਗਲਿਆਂ ਚੋਂ ਵੀ ਮਾਰ ਕੇ ਦਿਖਾ ਦੀ ਬਾਈ। ਤਾਂ ਧਾਰਾਂ ਧੂਰਾਂ ਸੱਜਣੋਂ ਤੁਹਾਨੂੰ ਆਪਾਂ ਨੇ ਇਹ ਵੱਛੀ ਦੀਆਂ ਵੀ ਦਿਖਾਤੀਆਂ ਮਾਰ ਕੇ, ਤੇ ਇੱਕ ਨੰਬਰ ਵਾਲੀ ਰਹਿ ਗਈ ਤੀ ਜੱਗੀ, ਉਹਦੀਆਂ ਵੀ ਮਾਰਦੇ ਜਿਹੜੀ ਤਾਜੀ ਆ ਦੋ ਦੰਦ, ਉਹਦੀਆਂ ਧਾਰਾਂ ਵੀ ਤੁਹਾਨੂੰ ਸੱਜਣੋਂ ਮਾਰ ਕੇ ਦਿਖਾਈ ਦਿੰਦੇ ਆ ਵੀਡੀਓ 'ਚ।
ਆ ਦੇਖੋ ਮੈਂ ਕਿਹਾ
ਬੱਚਾ ਬੜਾ ਤੇਜ਼ ਲੱਗਦਾ ਇਹਦਾ ਹਨਾ।
ਚਵਾਈ ਚੂਈ ਦਾ ਯਾਰ ਸੋਨਾ ਵੱਛੀ ਆ,
ਹਾਂ, ਪਿਛਲਿਆਂ 'ਚ ਵੀ ਮਾਰਦੇ ਬਾਈ। ਥਣ ਥੁਣ ਸੋਹਣਾ ਬਣਾਉਂਦੀ ਆ ਹਨਾ ਪਹਿਲਣ ਦੇ ਹਿਸਾਬ ਨਾਲ।
ਪੂਰਾ ਚੰਗਾ ਥਣ ਲੇਵਾ ਬਈ ਕੋਈ।
ਹਾਂ, ਥਣ ਥਣੌੜ ਸੱਜਣੋਂ ਚੰਗਾ ਕੱਢਦੀ ਆ ਜਿਵੇਂ ਪਹਿਲਣ ਆ। ਇੱਕ ਵਾਰੀ ਤੁਹਾਨੂੰ ਆਪਾਂ ਨਾ ਇੱਕ ਨੰਬਰ ਵਾਲੀ ਵੱਛੀ ਜਿਵੇਂ ਆਪਾਂ ਕਹਿ ਦਿੰਦੇ ਪਸਮਾ ਕੇ ਪਸ਼ੂ ਦਾ ਰੰਗ ਰੂਪ ਹੋਰ ਹੋ ਜਾਂਦਾ ਥੱਲਿਓਂ। ਹੁਣ ਆਪਾਂ ਤੁਹਾਨੂੰ ਕੇਰਾਂ ਹੋਰ ਤੋੜ ਕੇ ਦਿਖਾ ਦੇਣਾ।
ਤੋਰ ਦੇ ਪੁੱਤ ਤੋਰ।
ਚੋਬਰਾ ਇਹਨੂੰ ਕੇਰਾਂ ਹੋਰ ਤੋੜ ਦੇ। ਇਹਦਾ ਭਾਅ ਕੀ ਦੱਸਿਆ ਸੀ ਜੱਗੀ?
ਇਹਦਾ 70,000 ਰੁਪਏ ਦੱਸਿਆ ਸੀ ਜੀ।
ਇਹਦਾ ਮੇਰਾ ਖਿਆਲ ਆ 70 ਕਰਿਆ ਦੀ, 65 ਲੈਣ ਦੇਣ ਕਰਿਆ ਦੀ।
ਹਾਂ, 65 ਲੈਣ ਦੇ
ਆ 65,000 ਇਹਦਾ ਭਾਅ ਸੱਜਣੋਂ ਲੈਣ ਦੇਣ ਕਰਿਆ ਦੀ। ਬਾਕੀ ਤੁਹਾਨੂੰ ਪਤਾ ਪਸਮ ਕੇ ਪਸ਼ੂ ਦੀ ਗੱਲਬਾਤ ਇਹ ਹੋਰ ਹੋ ਜਾਂਦੀ ਹੈ। ਥਣ ਥਣੌੜ ਵੀ ਚੰਗਾ ਕੱਢਿਆ। ਹੁਣ ਇੱਕ ਵਾਰੀ ਤਰਸ ਹੋਰ ਮਾਰ ਦੇ ਕੈਮਰਾ, ਤੁਰਦੀ ਚਲਾ ਦੇ ਇਹਨੂੰ, ਲੰਬੀ ਚਲਾ ਦੇ ਥੋੜੀ ਜਿਹੀ। ਇਹ ਤਿੰਨਾਂ ਦਿਨਾਂ ਦੀ ਸੂਈ ਹੋਈ ਆ ਬਾਈ, 15 ਕਿਲੋ ਇਸ ਟਾਈਮ ਰੈਡੀ ਆ।
ਜਮਾਨ ਫੁੱਲ ਰੈਡੀ ਹੈ।
ਆ ਲੈ ਆ। ਤੇ ਮੇਨ ਗੱਲ ਆ ਯਾਰ,
ਆਪਾਂ ਨੂੰ ਕੋਈ ਵੀ ਬੰਦਾ ਯਾਰ ਆਨਲਾਈਨ ਪਸ਼ੂ ਮੰਗਾਉਂਦਾਗਾ, ਕੰਮ ਦਾ ਟਾਈਮ ਹੈਗਾ, ਆਪਣੇ ਪਸ਼ੂ ਦਾ ਲਾਂਭਾ ਨਹੀਂ ਆਊਗਾ।
ਹਾਂਜੀ
ਇਹ ਨਹੀਂ ਹੋਊਗਾ ਵੀ ਉੱਥੋਂ ਉਹਨਾਂ ਨੂੰ ਮੋੜਨੀ ਪੈ ਜੂਗੀ ਜਾਂ ਪੰਚਾਇਤ ਇਕੱਠੀ ਕਰਕੇ ਲਿਆਉਣੀ ਪੈ ਜੂਗੀ।
ਠੀਕ ਹੈ ਜੀ ਗੱਲ।
ਜਿੰਨੀ ਆਪਾਂ ਗੱਲ ਕਵਾਂਗੇ ਉਨੀ ਪੂਰੀ ਨਿਕਲੂਗੀ।
ਹਾਂ, ਜਾਣਕਾਰੀ ਓਨੀ ਦੱਸਦੀ ਜਿੰਨੀ ਜੈਨੂਅਨ ਜਾਣਕਾਰੀ ਹੋਵੇ।
ਓਨੀ ਆਪਾਂ ਬਾਈ ਆਪਾਂ ਉਨੀ ਹੀ ਜਾਣਕਾਰੀ ਦਿੰਨੇ ਆ ਜਿੰਨੀ ਆਪਣੇ ਕੋਲ ਨੌਲੇਜ ਇਹਨਾਂ ਦੀ ਹੈ।
ਠੀਕ ਹੈ ਗੱਲ ਵੀ ਜਿੰਨਾ ਕੁ ਆਪਣੇ ਪਸ਼ੂ ਚ ਕਹਿ ਲਈਏ ਵੀ ਜਿੰਨਾ ਕੁ ਦੁੱਧ ਰੈਡੀ ਦਾ ਹਨਾ।
ਹਾਂ, ਜਿੰਨਾ ਦੁੱਧ ਰੈਡੀ ਹੈ, ਜਿੰਨੀ ਇਹਨਾਂ ਦੀ ਕੁਆਲਿਟੀ ਹੈ, ਆਪਾਂ ਉਨੀ ਗੱਲ ਹੀ ਕਹਾਂਗੇ।
ਹਾਂ, ਇੱਥੋਂ ਦਿਖਾ ਦਰ ਸੋ ਲੇਵਾ ਲੂਵਾ ਹੁਣ ਦਿਖਾ ਇਸ ਮਾਰ ਕੇ।
ਆ ਲੇਵਾ ਲੂਵਾ ਘੈਂਟ ਬਣਾਉਂਦੀ ਆ। ਤੇ ਹੁਣ ਤੁਹਾਨੂੰ ਫੁਹਾਰਾ ਮਾਸਟਰ ਨਾਲ ਕਰਾਉਂਦੇ ਆ ਗੱਲਬਾਤ। ਤੇਰਾ ਨੰਬਰ ਬੋਲ ਦੇ ਜੱਗੀ।
98153 69107 ਜੀ।
ਹਾਂਜੀ, ਇੱਕ ਵਾਰੀ ਹੋਰ ਬੋਲੋ।
98153 69107।
ਹਾਂਜੀ
ਐਡਰੈਸ ਆਪਣਾ ਹੈਗਾ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ।
ਹਾਂ, ਮੇਨ ਬਰਨਾਲੇ ਸ਼ਹਿਰ ਦੇ ਨੇੜੇ ਆ ਗਿਆ।
ਜਿਹੜੀ ਸ਼ਹਿਰ ਜਿਹੜੀਆਂ ਸੇਖਾ ਕੈਂਚੀਆਂ ਨੇ, ਉਹ ਤੋਂ ਗਾਹਾਂ ਗਊਸ਼ਾਲਾ ਸੰਕਟ ਮੋਚਨ, ਉਹਦੇ ਨਾਲ ਹੀ ਆਪਣਾ ਘਰ ਆ ਲਵੇ ਜੀ।
ਠੀਕ ਆ ਗੱਲ। ਆ ਜਾ ਬਾਈ। ਆ ਸੱਜਣ ਕਰਦਾ ਫੁਹਾਰੇ ਲਾਉਣ ਦਾ ਕੰਮ। ਤਰਸ ਫੁਹਾਰਿਆਂ ਤੇ ਵੀ ਮਾਰਦੇ ਕੈਮਰਾ, ਚਲਾ ਵੀ ਦੇ ਫੁਹਾਰੇ ਇੱਕ ਵਾਰੀ, ਚੱਲਦੇ ਵੀ ਦਿਖਾ ਦੇ। ਨਾਮ ਕੀ ਆ ਆਪਣਾ?
ਪੰਮਾ ਜੀ।
ਪੰਮਾ। ਪੰਮੇ, ਮੈਂ ਕਹਿੰਦਾ ਕੰਮ ਤੂੰ ਕਈ ਕਰਦਾ ਯਾਰ, ਮੰਡੀ ਤੇ ਵੀ ਫਿਰਦਾ ਹੁੰਦਾ ਹੈ।
ਠੀਕ ਆ ਜੀ, ਕਰਦੇ ਆ ਜੀ।
ਮੰਡੀ ਦੇ ਵੀ ਫਿਰਦਾ ਬਈ, ਦਲਾਲੀ ਦਲੂਲੀ ਦਾ ਕੰਮ ਕਰਦਾ ਬੰਦਾ, ਨਾਲ ਆਪਾਂ ਨੂੰ ਵੀ ਪਸ਼ੂ ਦਵਾਉਂਦਾ ਰਹਿੰਦਾ ਹੈਗਾ।
ਹਾਂ, ਮੰਡੀ ਤੇ ਆ ਕੰਮ ਤੁਹਾਨੂੰ ਉਹੀ ਗੱਲ ਦੱਸ ਦੇਣ ਵੀ ਬੰਦਾ ਮਿਹਨਤੀ, ਇਹੀ ਜੀ ਗੱਲ ਨਹੀਂ, ਕੰਮ ਕਈ ਕਰਦਾ, ਪਸ਼ੂਆਂ ਦਾ ਕੰਮ ਵੀ ਕਰਦਾ ਤੇ ਪਸ਼ੂਆਂ ਨਾਲ ਰਿਲੇਟਡ ਫੁਹਾਰਿਆਂ ਦਾ ਕੰਮ ਵੀ ਯਾਰ ਗਰਮੀ ਦੇ ਵਿੱਚ ਕਰਦਾ।
ਟੈਂਕੀ ਵਿਹਲੀ ਆ,
ਕਿੰਨੇ ਕੁ ਚਲਾ ਦਿੰਦੇ ਆਪਾਂ ਇਹ ਫੁਹਾਰਿਆਂ ਦਾ?
ਟੈਂਕੀ ਬਿਜਲੀ ਹੈਗੀ।
ਕੀ ਰੇਟ ਹੁੰਦਾ ਲਾਉਣ ਦਾ?
ਫੁਹਾਰੇ ਦਾ ਆਇਆ ਬਈ ਜੀ, ਜਿਹੜੇ ਹੁਣ ਲੱਗੇ 6 ਪੀਸ ਲੱਗੇ ਨੇ, ਵਿੱਚ ਹੀ ਪੈਪ, ਵਿੱਚ ਹੀ ਫੋਗਰ, ਵਿੱਚ ਹੀ ਮੋਟਰ, ਵਿੱਚ ਹੀ ਮਿਹਨਤ ਵਗੈਰਾ, ਇਹਦੇ 8000 ਰੁਪਏ ਖਰਚਾ ਆ ਗਿਆ।
ਹਾਂਜੀ, ਠੀਕ ਆ ਗੱਲ। ਕਿੰਨਿਆਂ ਤੇ?
6 ਤੇ ਜੀ।
6 ਤੇ 8000 ਖਰਚਾ ਆਉਂਦਾ ਹੈ, ਮੋਟਰ ਵਗੈਰਾ ਟੋਟਲ ਸਮਾਨ ਤੇਰਾ।
ਹਾਂਜੀ, ਜਮਾ ਸਿਰੇ ਦਾ ਸਿਰਾ ਟੌਪ ਬਣਾ ਕੇ।
ਲੈ ਸੱਜਣੋ, ਟੋਟਲ ਸਮਾਨ ਬਾਈ ਕਹਿੰਦਾ ਸਾਰਾ ਲਾ ਕੇ A to Z ਆਪਣਾ 8 ਫੁਹਾਰਿਆਂ ਤੇ 6 ਤੇ 6 ਤੇ 8000 ਰੁਪਇਆ।
6 ਤੇ ਜੀ 8000 ਰੁਪਏ ਖਰਚਾ ਆ ਗਿਆ ਜੀ, ਵਧੀਆ ਪੰਪ ਲਾ ਕੇ ਸਿਰੇ ਦਾ ਇੱਕ ਦਾ।
ਹਾਂ, ਇੱਕ ਦੀ ਮੋਟਰ ਦਾ।
ਹਾਂਜੀ ਹਾਂਜੀ, ਇੱਕ
ਹਾਂ, ਇੱਕ ਦੀ ਮੋਟਰ ਦਾ ਪਾ ਦਿਖਾ ਦੇ ਤਰਸ ਉਹ ਜਗਾੜ ਰਿਹਾ ਇੱਧਰ ਸਾਰਾ ਸਿਸਟਮ ਆ ਸਿਸਟਮ ਲਾਉਂਦਾ ਬਾਈ ਵਿੱਚ ਸਾਰਾ। ਆ ਪੈਪ ਪੂਪ ਆ ਕੇ ਜਿਵੇਂ ਆ ਜਗਾੜ ਆ ਗਿਆ।
ਆਹ ਦੇਖੋ ਜੀ, ਇਹ ਤੋਂ ਆਪਾਂ ਜਿੰਨੇ ਤੇ ਮਰਜ਼ੀ ਬੰਨ ਸਕਦੇ ਆਂਗੇ। 1 ਮਿੰਟ ਤੋਂ 1 ਤੇ ਬੰਨ ਸਕਦੇ ਹਾਂ, 5 ਤੋਂ 5 ਤੇ, 10 ਤੋਂ 10।
ਅੱਛਾ, ਉਹ ਟਾਈਮ ਵਾਲਾ ਸਿਸਟਮ ਵੀ ਲਾ ਦੇਣਾ ਨਾਲ,
ਉਹ ਟਾਈਮ ਵਾਲਾ ਸਿਸਟਮ ਨਾਲ ਲਗਦਾ ਜੀ,
ਟਾਈਮਰ ਜੀ, ਟਾਈਮਰ ਜੀ, ਟਾਈਮਰ ਲਾ ਕੇ
ਟਾਈਮਰ ਵੀ ਲਾ ਕੇ ਨਾਲ ਕੰਪਲੀਟ ਕਰਕੇ ਟਾਈਮਰ ਤੋਂ ਲਾ ਕੇ
ਕੰਪਲੀਟ ਜਮਾ ਵਧੀਆ ਜੀ, ਐ ਕੋਈ
ਕੰਪਲੀਟ ਕਰ।
ਆਪ ਫੁਹਾਰਿਆਂ ਦੇ ਵੀ ਮਾਰਦੇ ਦੱਸ।
ਦਿੱਕਤ ਨਹੀਂ ਹੈਗੀ, ਜਿੱਧਰ ਮਰਜ਼ੀ ਜਾਏ ਹੁਣ, ਐ ਨਹੀਂ ਮਗਰੋਂ ਕੋਈ
ਹਾਂ, ਤੁਹਾਨੂੰ ਐ ਲੱਗੂਗਾ ਪਸ਼ੂਆਂ ਨੂੰ ਐ ਮਹਿਸੂਸ ਹੋਊਗਾ, ਕਹਿੰਦਾ ਬਾਈ ਕਹਿੰਦਾ ਲਾ ਤੇ ਫੁਹਾਰੇ ਨਾ ਵੀ ਹਿਮਾਚਲ 'ਚ ਖੜੀਆਂ ਨੇ, ਸ਼ਿਮਲੇ 'ਚ ਖੜੀਆਂ ਨੇ ਇਹ।
ਜਮਾ ਏਸੀ ਬਣਾਤਾ ਜੀ। ਹਿਮਾਚਲ ਦੀ ਖੜੀਆਂ ਨੇ, ਸ਼ਿਮਲੇ ਦੀ ਖੜੀਆਂ ਨੇ।
ਹਾਂ, ਸਿਸਟਮ ਘੈਂਟ ਆ ਬਾਈ ਦਾ। ਨੰਬਰ ਬੋਲ ਦੇ ਤੇਰਾ।
94659 ਜੀ, 11994।
ਹਾਂ, ਮਤਲਬ ਜੇ ਗੱਲ ਕਰਦੇ 40-50 ਕਿਲੋਮੀਟਰ ਦੇ ਘੇਰੇ 'ਚ ਇਹੀ ਰੇਟ ਲਾ ਦਾਂਗੇ।
ਹਾਂਜੀ ਹਾਂਜੀ ਹਾਂਜੀ,
ਜੇ ਬਾਕੀ ਕੋਈ ਸੱਜਣ ਹਰਿਆਣੇ 'ਚ ਜਾਂ ਦੂਰ ਬੁਲਾਉਂਦਾ, ਉਹਦਾ ਆਪਾਂ ਰਾਹ ਰੂ ਵਾਲੇ ਰੁਪਏ ਕਰ ਲਾਂਗੇ।
ਉਹਦੇ ਰਾਹ ਉੱਤੇ ਲੈ ਲਾਂਗੇ
ਹਾਂ, ਉਹਦੀ ਬਾਈ ਕਹਿੰਦਾ ਨਾਲ ਰਾਹਦਾਰੀ ਲੈ ਲਾਂਗੇ, ਕਿਉਂਕਿ ਦੂਰ ਬਾਟ ਜ਼ਿਆਦਾ ਦੂਰ ਪੈ ਜਾਂਦਾ। 40-50 ਕਿਲੋਮੀਟਰ ਦੇ ਘੇਰੇ 'ਚ ਜੇ ਗੱਲ ਕਰ ਲਾਂ, ਮੈਂ ਬਰਨਾਲੇ ਸ਼ਹਿਰ 'ਚ ਖੜਾ, ਇੱਥੋਂ 40-50 ਕਿਲੋਮੀਟਰ ਦੇ ਘੇਰੇ 'ਚ ਬਾਈ ਨੇ ਜਿਹੜਾ ਰੇਟ ਦੱਸਿਆ ਇਹੀ ਰੇਟ ਤੇ ਕੰਮ ਕਰ ਦਾਂਗੇ।
ਇਹੀ ਰੇਟ ਤੇ ਜੀ।
ਆ ਨੰਬਰ ਕਿਹੜਾ ਹੁਣ ਬੋਲ ਦੇ।
94659 ਜੀ, 11994।
ਲੈ ਸੱਜਣੋ, ਅੱਜ ਦੀ ਵੀਡੀਓ ਆਪਾਂ ਨੇ ਬਣਾਈ ਆ ਬਾਈ ਜੱਗੀ ਦੇ ਫਾਰਮ ਤੋਂ। ਇਹਨਾਂ ਚੋਂ ਕੋਈ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ।